ਕੱਲ ਦੇ ਅਖਬਾਰਾਂ ਦੇ ਵਿੱਚ ਅੱਜ ਜਿਹੜੀ ਖਬਰ ਲੱਗੀ ਉਹਦੇ ਵਿੱਚ ਲਿਖਿਆ ਗਿਆ ਕਿ ਲੁਧਿਆਣਾ ਦੇ ਬਿਜ਼ਨਸ ਦੇ ਐਸਐਸਪੀ ਨੇ ਭਾਰਤ ਪੂਰਨ ਆਰਸੀ ਜੀ ਦੇ ਖਿਲਾਫ ਇੱਕ ਨੋਟਿਸ ਜਾਰੀ ਕੀਤਾ ਜਦੋਂ ਇਹਦੀ ਤਹਿਤ ਆਤ ਗਏ ਸਾਡਾ ਪੂਰਾ ਪ੍ਰਸ਼ਾਸਨ ਤਾਂ ਬੜਾ ਹੈਰਾਨੀਜਨਕ ਬੜੇ ਸਸੰਸਨੀ ਖੇਦ ਖਲਾਸੇ ਨਿਕਲ ਕੇ ਸਾਹਮਣੇ ਆਇਆ ਜਿਹੜਾ ਜਿਹੜਾ ਪੁਰਾਣੇ ਸਮੇਂ ਤੋਂ ਚੱਲਦਾ ਆ ਰਿਹਾ ਕੋਈ ਬਹੁਤ ਕਰੋੜੀ ਕਿਸ ਨੂੰ ਦਾ ਜਿਹੜੇ ਕੋਕ ਕੱਲ ਹੈ ਵੀ ਉਹਦੇ ਤੈਤ ਮੈਨੂੰ ਇਸ ਵਕਤ ਨੂੰ ਲੋਕਸ ਕਰਕੇ ਸੰਮਨ ਕਰਦਾ ਤਾਂ ਜੋ ਲੋਕ ਮੇਰੇ ਪ੍ਰਤੀ ਸੰਪਥਾਟਿਕ ਹੋ ਜਾਣ ਲੋਕਾਂ ਨੂੰ ਇਹ ਲੱਗੇ ਪਤਾ ਨਹੀਂ ਖੌਰੇ ਸਰਕਾਰ ਹੈ ਜਿਹੜੀ ਅਸਮਾਨ ਤੱਕਾਂ ਕਰਨੀ ਚਾਹੀਦੀ ਹੈ ਸੋ ਇੱਕ ਬੜੀ ਮਹੱਤਵਪੂਰਨ ਗੱਲ ਸਾਹਮਣੇ ਨਿਕਲ ਕੇ ਆਈ ਹੈ ਇੰਨੀ ਕੁ ਬੁਰੀ ਤਰ੍ਹਾਂ ਨਾਲ ਕਾਂਗਰਸ ਭਰਾਈ ਪਈ ਆਪਣੀ ਹਾਰ ਦੇਖਦੇ ਹੋਏ ਕਿਸ ਤਰੀਕੇ ਦੀਆਂ ਪੋਚੀਆਂ ਚਾਲਾਂ ਖੱਲੜੇ ਪੁੱਤਰ ਦੀਆਂ ਚਾਲਾਂ ਨੇ ਜਿਹੜੀਆਂ ਉਹ ਚੰਮਣ ਲੱਗੀ ਹੋਈ ਆ ਇਹਦੇ ਵਿੱਚ ਇਸ ਖਬਰ ਤੋਂ ਲਿਖਿਆ ਕੀ ਆ ਇਸ ਖਬਰ ਨਾਲ ਸਾਨੂੰ ਤਾਂ ਕੋਈ ਸੁਰੱਖਿਆ ਨਹੀਂ ਸੀਗਾ ਇਹਦੇ ਵਿੱਚ ਲਿਖਿਆ ਨਿਊ ਹਾਈ ਸਕੂਲ ਮਾਮਲੇ ਲੈ ਕੇ ਮੂਰੋ ਦੇ ਮੰਤਰੀ ਆਸ਼ੂ ਔਰ ਉਸਕੇ ਭਾਈ ਨਰਿੰਦਰ ਕਾਲਾ ਦਾ ਨਾਮ ਆਇਆ ਸਾਹਮਣੇ ਜਦੋਂ ਭਾਰਤੂ ਸ ਰਾਜਰੇ ਸੋਪਿਆ ਤੇ ਇਸ ਨੂੰ ਪਹਿਲਾ ਮੇਰੀ ਅਸਲੀਅਤ ਮੇਰਾ ਸੱਚ ਲੋਕਾਂ ਤੱਕ ਪਹੁੰਚੇ ਕਿ ਕਿਉਂ ਨਾ ਮੈਂ ਇਸ ਚੀਜ਼ ਦਾ ਪੂਰੇ ਦਾ ਪੂਰਾ ਮੈਟਰ ਇਹਨੂੰ ਕਮਾੜ ਦੀ ਕੋਸ਼ਿਸ਼ ਕਰਾਂ ਭਾਜਪਾ ਦੇ ਨੇ ਤਾਂ ਬੈਸ ਕਾਨਫਰੰਸ ਕਰਕੇ ਕਹਿ ਰਹੇ ਨੇ ਕਿ ਜੇਕਰ ਜੇਕਰ ਤੁਸੀਂ ਸਾਨੂੰ ਵੋਟਾਂ ਨਹੀਂ ਪਾਉਂਦੀਆਂ ਬੇਸ਼ੱਕ ਨਾ ਪਾਇਓ ਪਰ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਜੀਵਰੋੜਾ ਇਹ ਨਾ ਪਾਇਓ ਕਿਉਂ ਅਜੀਤ अरोड़ा ਇੱਕ ਕੰਤਾ ਦਾ ਡਰਿਆ ਉਹ ਕਹਿੰਦੇ ਕਾਂਗਰਸ ਨੂੰ ਪਾ ਦਿਓ ਪਤਾ ਕਿਉਂ ਕਿ ਜਿੱਦੀ ਚੋਰ ਤੇ ਚੋਰ ਮਸੇਰੇ ਕਾ ਬਣ ਕੇ ਅਸੀਂ ਪੰਜਾਬ ਨੂੰ ਜਿਹੜਾ ਪਹਿਲੇ ਸੁਣਿਆ ਤੂੰ ਮੁੱਕਦੇ ਆਏ ਆ ਅਸੀਂ ਫੇਰ ਮੁੱਕਈ ਆ ਸਭ ਤੋਂ ਪਹਿਲਾਂ ਇਲੈਕਟ੍ਰੋਨਿਕ ਮੀਡੀਆ ਦਾ ਪ੍ਰਿੰਟ ਮੀਡੀਆ ਦਾ ਧੰਨਵਾਦ ਤੁਸੀਂ ਅੱਜ ਬੜੇ ਮਹੱਤਵਪੂਰਨ ਵਿਸ਼ੇ ਦੇ ਉੱਤੇ ਅੱਜ ਲੁਧਿਆਣਾ ਵਿਖੇ ਅੱਜ ਪ੍ਰੈਸ ਕਾਨਫਰੰਸ ਦੇ ਵਿੱਚ ਆਏ ਹਾਂ ਇੱਕ ਮੈਟਰ ਸਾਡੇ ਸਾਹਮਣੇ ਆਇਆ ਹੈ ਜਿਹੜਾ ਕਿ ਬੜਾ ਹੀ ਸੈਂਸਿਟਿਵ ਤੇ ਸੰਵੇਦਨਸ਼ੀਲ ਹੈ ਕੱਲ ਦੇ ਅਖਬਾਰਾਂ ਦੇ ਵਿੱਚ ਅੱਜ ਜਿਹੜੀ ਖਬਰ ਲੱਗੀ ਉਹਦੇ ਵਿੱਚ ਲਿਖਿਆ ਗਿਆ ਕਿ ਲੁਧਿਆਣਾ ਦੇ ਵਿਜੀਲੈਂਸ ਤੇ ਐਸਐਸਪੀ ਨੇ ਭਾਰਤ ਪੂਸ਼ਣ ਆਸ਼ੂ ਜੀ ਦੇ ਖਿਲਾਫ ਇੱਕ ਨੋਟਿਸ ਜਾਰੀ ਕੀਤਾ ਜਦੋਂ ਇਹਦੀ ਤਹਿ ਤੱਕ ਗਏ ਜਦੋਂ ਇਹਦੀ ਤਹਿ ਤੱਕ ਗਿਆ ਸਾਡਾ ਪੂਰਾ ਪ੍ਰਸ਼ਾਸਨ ਦਾ ਬੜੇ ਹੈਰਾਨੀ ਜਨਕ ਬੜੇ ਸੰਸਨੀ ਖੇਜ ਖੁਲਾਸੇ ਨਿਕਲ ਕੇ ਸਾਹਮਣੇ ਆਏ ਇਹ ਭਾਰਤ ਦੇ ਇਤਿਹਾਸ ਚ ਪਹਿਲੀ ਵਾਰ ਹੋਇਆ ਉਹ ਕਿ ਕੋਈ ਸਿਆਸੀ ਲਾਹ ਲੈਣ ਦੇ ਲਈ ਕੋਈ ਸਿਆਸੀ ਲਾਹਾ ਲੈਣ ਤੇ ਲਈ ਕੋਈ ਐਨੇ ਥੱਲੇ ਐਨੇ ਨੀਵੇਂ ਪੱਧਰ ਤੱਕ ਵੀ ਜਾ ਸਕਦਾ ਹੈ ਕਿ ਆਪਣੇ ਦੋਸਤ ਨੂੰ ਕਹਿ ਕੇ ਆਪਣੇ ਮਿੱਤਰ ਨੂੰ ਕਹਿ ਕੇ ਆਪਣੇ ਕਲਾਸ ਫੈਲੋ ਨੂੰ ਕਹਿ ਕੇ ਕਿਹੜਾ ਕਲਾਸ ਫੈਲੋ ਜਿਸ ਐਸਐਸਪੀ ਨੇ ਭਾਰਤ ਪੂਸ਼ਣ ਆਸ਼ੂ ਨੂੰ ਨੋਟਿਸ ਜਾਰੀ ਕੀਤਾ ਤਾਂ ਜਦੋਂ ਤੈਹ ਤੱਕ ਗਏ ਪਤਾ ਲੱਗਿਆ ਕਿ ਉਹ ਐਸਐਸਪੀ ਭਾਰਤ ਪੂਸ਼ਣ ਆਸ਼ੂ ਦਾ ਕਲਾਸ ਫੈਲੋ ਨਿਕਲਿਆ ਬਚਪਨ ਦਾ ਦੋਸਤ ਨਿਕਲਿਆ ਨਾਲ ਪੜਦਾ ਔਰ ਆਪਣੇ ਦੋਸਤ ਨੂੰ ਫਾਇਦਾ ਪਹੁੰਚਾਉਣ ਦੇ ਲਈ ਭਾਰਤ ਪੂਸ਼ਣ ਆਸ਼ੂ ਦੇ ਕਹਿਣ ਤੇ ਕਿ ਮੈਨੂੰ ਸਿੰਪਥੀ ਮਿਲ ਜੂਗੀ ਵੋਟਾਂ ਦੇ ਵਿੱਚ ਮੈਨੂੰ ਲੋਕ ਵਿਚਾਰਾ ਸਮਝ ਲੈਣਗੇ ਤਾਂ ਜਿਹੜਾ ਪੁਰਾਣੇ ਸਮੇਂ ਤੋਂ ਚੱਲਦਾ ਆ ਰਿਹਾ ਕੋਈ ਬਹੁ ਕਰੋੜੀ ਕੋਈ ਸਕੂਲ ਦਾ ਜਿਹੜਾ ਇੱਕ ਘਟਾਲਾ ਵੀ ਉਹਦੇ ਤਹਿਤ ਮੈਨੂੰ ਇਸ ਵਕਤ ਤੂੰ ਨੋਟਿਸ ਕਰਕੇ ਸਮਨ ਕਰਦਾ ਤਾਂ ਜੋ ਲੋਕ ਮੇਰੇ ਪ੍ਰਤੀ ਸਿੰਪੈਥੈਟਿਕ ਹੋ ਜਾਣ ਲੋਕਾਂ ਨੂੰ ਇਹ ਲੱਗੇ ਪਤਾ ਨਹੀਂ ਖੌਰੇ ਸਰਕਾਰ ਹੈ ਜਿਹੜੀ ਆਸ਼ੂਨਾ ਧੱਕਾ ਕਰਨ ਲੱਗੀ ਹੋਈ ਆ ਸੋ ਇੱਕ ਬੜੀ ਮਹੱਤਵਪੂਰਨ ਗੱਲ ਸਾਹਮਣੇ ਨਿਕਲ ਕੇ ਆਈ ਆ ਔਰ ਹੈਰਾਨੀ ਦੀ ਗੱਲ ਇਹ ਹੈ ਕਿ ਇਸ ਪੂਰੇ ਕੇਸ ਦੇ ਵਿੱਚ ਇੰਨੀ ਕੁ ਬੁਰੀ ਤਰ੍ਹਾਂ ਨਾਲ ਕਾਂਗਰਸ ਘਬराई ਪਈ ਆ ਆਪਣੀ ਹਾਰ ਦੇਖਦੇ ਹੋਏ ਕਿ ਇਸ ਤਰੀਕੇ ਦੀਆਂ ਕੋਚੀਆਂ ਚਾਲਾਂ ਥੱਲੇ ਪੱਤਰ ਦੀਆਂ ਚਾਲਾਂ ਨੇ ਜਿਹੜੀਆਂ ਉਹ ਚੱਲਣ ਲੱਗੀ ਹੋਈ ਆ ਜਿਵੇਂ ਇਹ ਜਿਵੇਂ ਇਹ ਸੱਚ ਜਿਵੇਂ ਇਹ ਇੱਕ ਸਾਜ਼ਿਸ਼ ਸਾਡੇ ਨੋਟਿਸ 'ਚ ਆਈ ਅਸੀਂ ਇਮੀਡੀਏਟਲੀ ਉਸ ਅਫਸਰ ਦੇ ਉੱਤੇ ਕਾਰਵਾਈ ਕੀਤੀ ਔਰ ਬਲਕੇ ਵੱਟੀ ਗੱਲ ਮੈਂ ਤੁਹਾਨੂੰ ਇੱਕ ਖਬਰ ਹੋਰ ਦਿਖਾਉਣ ਲੱਗਿਆ ਇਹਦੇ ਤੇ ਨਿਗਾਹ ਮਾਰਿਓ ਇਹਦੇ ਵਿੱਚ ਇਸ ਖਬਰ 'ਚ ਲਿਖਿਆ ਕੀ ਹੈ ਇਸ ਖਬਰ ਨਾਲ ਸਾਨੂੰ ਤਾਂ ਕੋਈ ਸਰੋਕਾਰ ਨਹੀਂ ਸੀਗਾ ਇਹਦੇ 'ਚ ਲਿਖਿਆ ਨਿਊ ਹਾਈ ਸਕੂਲ ਮਾਮਲੇ 'ਮੈਂ ਪੂਰਾ ਬ ਮੰਤਰੀ ਆਸ਼ੂ ਔਰ ਉਸਕੇ ਭਾਈ ਨਰਿੰਦਰ ਕਾਲਾ ਕਾ ਨਾਮ ਆਇਆ ਸਾਹਮਣੇ ਇੱਕ ਕੱਲ ਇੱਕ ਜਿਹੜੇ ਉਸ ਸਕੂਲ ਦੇ ਨਾਲ ਰਿਲੇਟਡ ਇਹ ਨਿਊ ਹਾਈ ਸਕੂਲ ਦੇ ਨਾਲ ਰਿਲੇਟਡ ਜਿਹੜੇ ਪੇਰੈਂਟਸ ਜਿਹੜੇ ਬੱਚੇ ਉੱਥੇ ਪੜ੍ਹਦੇ ਰਹੇ ਨੇ ਪੁਰਾਣੇ ਜਿਹੜੇ ਇਸ ਸਮੇਂ ਉੱਥੇ ਦੇ ਅਲੂਮਨੀ ਹੋ ਗਏ ਉਹਨਾਂ ਨੂੰ ਪਤਾ ਸੀ ਕਿ ਬਹੁਤ ਕਰੋੜੀ ਘਟਾਲਾ ਕਰੋੜਾ ਰੁਪਏ ਦਾ ਘਟਾਲਾ ਇਹ ਉਸ ਪ੍ਰਾਈਮ ਲੋਕੇਸ਼ਨ ਤੇ ਸਕੂਲ ਦੀ ਜ਼ਮੀਨ ਹੜਪਨ ਦੇ ਲਈ ਇਹਦੇ ਵਿੱਚ ਆਸ਼ੂ ਦਾ ਬੜਾ ਵੱਡਾ ਹੱਥ ਹੈ ਉਹਦੇ ਭਰਾ ਕਾਲੇ ਦਾ ਬਹੁਤ ਹੱਥ ਹੈ ਸੋ ਇੱਕ ਤੀਰ ਨਾਲ ਇੱਕ ਤੀਰ ਦੇ ਨਾਲ ਦੋ ਨਿਸ਼ਾਨੇ ਵਿੰਨਣ ਦੇ ਲਈ ਜਦੋਂ ਭਾਰਤ ਭੂਸ਼ਣ ਅਰਸ਼ੂ ਨੇ ਸੋਚਿਆ ਕਿ ਇਸ ਕੋ ਪਹਿਲਾ ਮੇਰੀ ਅਸਲੀਅਤ ਮੇਰਾ ਸੱਚ ਲੋਕਾਂ ਤੱਕ ਪਹੁੰਚੇ ਵੀ ਕਿਉਂ ਨਾ ਮੈਂ ਇਸ ਚੀਜ਼ ਦਾ ਪੂਰੇ ਦਾ ਪੂਰਾ ਮੈਟਰ ਇਹਨੂੰ ਘੁਮਾਉਣ ਦੀ ਕੋਸ਼ਿਸ਼ ਕਰਾਂ ਉਹਨੇ ਆਪਣੇ ਦੋਸਤ ਨੂੰ ਕਿਹਾ ਕਿ ਇਸ ਵਕਤ ਜੇ ਇਹ ਅਸਲੀ ਚ ਹੋਏ ਬਹੁਤ ਕਰੋੜੀ ਘਟਾਲੇ ਤੋਂ ਡਾਇਵਰਟ ਕਰਕੇ ਲੋਕਾਂ ਦਾ ਧਿਆਨ ਤੇ ਮੈਨੂੰ ਸਿੰਪਥੈਟੀ ਕੋਈ ਦਵਾ ਸਕਦਾ ਤਾਂ ਸਿਰਫ ਤੇ ਸਿਰਫ ਮੈਨੂੰ ਤੂੰ ਦਵਾ ਸਕਦਾ ਇਸ ਕਰਕੇ ਮੈਨੂੰ ਸੰਮਨ ਕਰਦੇ ਤਾਂ ਜੋ ਮੈਂ ਇਸ ਮੁੱਦੇ ਨੂੰ ਚੱਕਾਂ ਕਿ ਦੇਖੋ ਜੀ ਸਰਕਾਰ ਨੇ ਚੱਲਦੀ ਇਲੈਕਸ਼ਨ ਚ ਮੈਨੂੰ ਸੰਮਨ ਕਰਾਇਆ ਜਦ ਕਿ ਸਾਡਾ ਇਸ ਦੇ ਵਿੱਚ ਕੋਈ 1% ਵੀ ਸਾਡਾ ਨਾ ਕੋਈ ਰੋਲ ਹੈ ਨਾ ਸਾਡਾ ਕੋਈ ਇਹਦੇ ਚ ਕਾਰਨ ਸੀਗਾ ਕਿਸੇ ਕਿਸਮ ਦਾ ਉਹਨੂੰ ਸੰਭਲਣ ਕਰਾਉਣ ਦੇ ਵਿੱਚ ਸੋ ਜਿਵੇਂ ਹੀ ਪਤਾ ਲੱਗਿਆ ਕਿ ਦੋਸਤ ਨੇ ਦੋਸਤ ਦਾ ਪੱਕ ਪੂਰਿਆ ਤਾਂ ਜਿਹੜਾ ਵੀ ਕੋਈ ਕਿਸੇ ਵੀ ਅਹੁਦੇ ਤੇ ਬੈਠਾ ਹੋਵੇ ਕਿਸੇ ਵੀ ਸਰਕਾਰੀ ਵੱਡੇ ਤੋਂ ਵੱਡੇ ਅਹੁਦੇ ਤੇ ਬੈਠਾ ਹੋਵੇ ਜੇਕਰ ਉਹ ਕਿਸੇ ਕੱਪੜੇ ਦੇ ਵਿੱਚ ਆਪਣੇ ਕਿਸੇ ਦੋਸਤ ਨੂੰ ਬਚਾਉਣ ਦੀ ਕੋਸ਼ਿਸ਼ ਕਰੂਗਾ ਜਾਂ ਉਹਨੂੰ ਜਲਦੀ ਇਲੈਕਸ਼ਨ ਚ ਕਿਸੇ ਕਿਸਮ ਦਾ ਫਾਇਦਾ ਦੇਣ ਦੀ ਕੋਸ਼ਿਸ਼ ਕਰੂਗਾ ਇੱਕ ਤਦਾਦੀ ਬਰਦਾਸ਼ਤ ਨਹੀਂ ਕਰਾਂਗੇ ਆਮ ਆਦਮੀ ਪਾਰਟੀ ਦੀ ਸਰਕਾਰ ਜੋ ਕਿ ਮੁੱਖ ਮੰਤਰੀ ਪੰਜਾਬ ਸਰਦਾਰ ਭਗਵਾਨ ਸਿੰਘ ਮਾਨ ਜੀ ਦੇ ਨਿਰਤৃত্ব ਦੇ ਥੱਲੇ ਚੱਲ ਰਹੀ ਹੈ ਸਾਡਾ ਇੱਕੋ ਹੀ ਮੋਟਿਵ ਹੈ ਉਹ ਇਹ ਕਿ ਅਸੀਂ ਇਮਾਨਦਾਰੀ ਦੇ ਨਾਲ ਭ੍ਰਸ਼ਟਾਚਾਰ ਮੁਕਤ ਨਿظام ਭ੍ਰਸ਼ਟਾਚਾਰ ਮੁਕਤ ਪੰਜਾਬ ਲੋਕਾਂ ਦੀ ਝੋਲੀ 'ਚ ਪਾਣਾ। ਸੋ ਉਸਤੇ ਚਲਦੇ ਹੋਏ ਅਸੀਂ ਉਸ ਅਫਸਰ ਤੇ ਵੀ ਜੋ ਕਾਰਵਾਈ ਕਰਤੀ ਉਸ ਅਫਸਰ ਨੂੰ ਵੀ ਸਸਪੈਂਡ ਕੀਤਾ ਗਿਆ ਜਿਨੇ ਇਸ ਤਰ੍ਹਾਂ ਦਾ ਜਾਨੀ ਕਿ ਉਹਨੂੰ ਫਾਇਦਾ ਪਹਚਾਣਦੀ ਆਪਣੇ ਯਾਰ ਨੂੰ ਆਪਣੇ ਦੋਸਤ ਨੂੰ ਕੋਸ਼ਿਸ਼ ਕੀਤੀ ਆ। ਉਰੇ ਹੀ ਬਸ ਨਹੀਂ ਇੱਕ ਵੱਡੀ ਗੱਲ ਹੋਰ ਕਿ ਭਾਜਪਾ ਦੇ ਨੇਤਾ ਪ੍ਰੈਸ ਕਾਨਫਰੰਸ ਕਰਕੇ ਕਹਿ ਰਹੇ ਨੇ ਕਿ ਿੱਡੀ ਵੱਡੀ ਗੱਲ ਹੈ ਕਿ ਭਾਜਪਾ ਤਾਂ ਹਰ ਕਬੂਲੀ ਬੈਠੀ ਆ ਭਾਜਪਾ ਦੇ ਨੇਤਾ ਪ੍ਰੈਸ ਕਾਨਫਰੰਸ ਕਰਕੇ ਕਹਿ ਰਹੇ ਨੇ ਕਿ ਜੇਕਰ ਜੇਕਰ ਤੁਸੀਂ ਸਾਨੂੰ ਵੋਟਾਂ ਨਹੀਂ ਪਾਉਣੀਆ ਬੇਸ਼ੱਕ ਨਾ ਪਾਇਓ ਪਰ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਸੰਜੀਵ अरोड़ा ਜੀ ਨੂੰ ਨਾ ਪਾਇਓ ਕਿਉਂ ਸੰਜੀਵ अरोड़ा ਜੀ ਤੋਂ ਕਾਹਦਾ ਡਰ ਹੈ ਉਹ ਕਹਿੰਦੇ ਕਾਂਗਰਸ ਨੂੰ ਪਾ ਰਹੇ ਹੋ ਪਤਾ ਕਿਉਂ ਕਿਉਂਕਿ ਚੋਰ ਤੇ ਚੋਰ ਮਸੇਰੇ ਭਰਾ ਬਣ ਕੇ ਅਸੀਂ ਪੰਜਾਬ ਨੂੰ ਜਦੋਂ ਪਹਿਲੇ ਸਮਿਆਂ ਤੋਂ ਲੁੱਟਦੇ ਆਏ ਆ ਅਸੀਂ ਫੇਰ ਲੁੱਟ ਲਈਏ ਇਹ ਮਨਸ਼ਾ ਤੁਹਾਡੀ ਇੱਕ ਵਾਰ ਸ਼ਖਸੀਅਤ ਤੇ ਨਿਗਾਹ ਮਾਰ ਕੇ ਦੇਖਿਓ ਮੈਂ ਅੱਜ ਪ੍ਰਸਤ ਦੇ ذریعے ਜਿੱਥੇ ਲੁਧਿਆਣਾ ਵਸਤੇ ਸਾਰੇ ਵੋਟਰਾਂ ਨੂੰ ਕਹਿਣਾ ਉੱਥੇ ਮੈਂ ਪੂਰੇ ਪੰਜਾਬ ਦੇ ਵੋਟਰਾਂ ਨੂੰ ਵੀ ਇਹ ਕਹਿਣਾ ਇੱਕ ਵਾਰ ਸ਼ਖਸੀਅਤ ਤੇ ਨਿਗਾਹ ਮਾਰ ਕੇ ਦੇਖਿਓ ਸ਼ੀਸ਼ੇ ਚ ਲਾ ਕੇ ਦੇਖਿਓ ਇੱਕ ਪਾਸੇ ਸੰਜੀਵ अरोड़ा ਜੀ ਜਿਹੜੇ ਆਮ ਆਦਮੀ ਪਾਰਟੀ ਨੇ ਕੈਂਡੀਡੇਟ ਲਾਏ ਨੇ ਦੂਜੇ ਪਾਸੇ ਕਾਂਗਰਸ ਵੱਲੋਂ ਲਾਇਆ ਗਿਆ ਭਾਰਤ ਪੂਸ਼ਣ ਆਸ਼ੂ ਤੀਜੇ ਪਾਸੇ ਭਾਜਪਾ ਵੱਲੋਂ ਲਾਇਆ ਗਿਆ ਉਹਨੂੰ ਨਿਗਾਹ ਮਾਰ ਲਿਓ ਤਾਂ ਤੁਸੀਂ ਇੱਕ ਚੀਜ਼ ਪਾਓਗੇ ਔਰ ਕ੍ਰਿਸਟਲ ਕਲੀਅਰ ਤੁਹਾਡੇ ਬਿਲਕੁਲ ਅਨ ਸਾਹਮਣੇ ਨਿਕਲ ਕੇ ਇੱਕ ਪਿਕਚਰ ਆਊਗੀ ਕਿ ਸੰਜੀਵ अरोड़ा ਜੀ ਵਰਗਾ ਇਮਾਨਦਾਰ ਸੰਜੀਵ अरोड़ा ਜੀ ਵਰਗਾ ਕੰਮ ਕਰਨ ਵਾਲਾ ਨੇਤਾ ਕੰਮ ਕਰਨ ਵਾਲਾ ਇੱਕ ਸੇਵਾਦਾਰ ਮੈਨੂੰ ਨਹੀਂ ਲੱਗਦਾ ਕੋਈ ਹੋਰ ਲੱਭ ਸਕਦਾ ਸੋ ਅੱਜ ਜਿੱਥੇ ਲੁਧਿਆਣਾ ਵੈਸਟ ਆਪਣਾ ਪੂਰਾ ਮਨ ਸੱਚਾ ਮਨੰਤਰੋ ਮਾਨ ਬਣਾਈ ਬੈਠਾ ਹੈ ਕਿ ਅਸੀਂ ਬਹੁ ਗਿਣਤੀ ਦੇ ਵਿੱਚ ਸੰਜੀਵ अरोड़ा ਜੀ ਨੂੰ ਵੋਟਾਂ ਪਾ ਕੇ 19 ਤਰੀਕ ਨੂੰ ਜਿਤਾਉਣਾ ਤੇ ਦੂਸਰੇ ਪਾਸੇ ਦੂਸਰੇ ਪਾਸੇ ਆਪਣੀ ਹਾਰ ਨੂੰ ਦੇਖਦੇ ਹੋਏ ਇਹ ਰਲ ਕੇ ਆਪਸ ਦੇ ਵਿੱਚ ਪਲੈਨਿੰਗ ਕਰਕੇ ਕਿ ਕਿਵੇਂ ਸਾਜ਼ਿਸ਼ ਰਚੀਏ ਕਿਵੇਂ ਕੋਜੀ ਸਾਜ਼ਿਸ਼ ਰਚੀਏ ਤਾਂ ਜੋ ਅਸੀਂ ਇੱਕ ਤਰੀਕ ਇੱਕ ਤੀਰ ਦੇ ਨਾਲ ਦੋ ਨਿਸ਼ਾਨੇ ਬੰਨ੍ਹ ਸਕੀਏ ਇੱਕ ਕਿ ਆਪਣੇ ਯਾਰ ਨੂੰ ਕਹਿ ਕੇ ਝੂਠੇ ਨੋਟਿਸ ਕਢਾ ਸਕੀਏ ਦੂਜਾ ਕਿ ਜਿਹੜਾ ਬਹੁਤ ਕਰੋੜੀ ਘਟਾਲਾ ਹੋਇਆ ਹੋਇਆ ਹੈ ਇਹ ਨਿਊ ਜਿਹੜਾ ਇਹ ਨਿਊ ਸਕੂਲ ਹੈ ਕੰਟਰੀ ਸਕੂਲ ਇਹਦਾ ਜਿਹੜਾ ਮੈਂ ਦਿਖਾਣਾ ਇਹਦਾ ਜਿਹੜਾ ਘਟਾਲਾ ਹੋਇਆ ਹੋਇਆ ਹੈ ਇਹਨੂੰ ਅਸੀਂ ਛੁਪਾ ਸਕੀ ਇਹਨੂੰ ਡਾਇਵਰਟ ਕਰ ਸਕੀਏ ਮੋਰੇ ਇੱਕ ਗੱਲ ਹੋਰ ਵੀ ਕਹਿਣੀ ਚਾਹੁੰਦਾ ਤੁਸੀਂ ਨੋਟਿਸ ਕਢਾ ਲੈ ਝੂਠੇ ਕੋਈ ਗੱਲ ਨਹੀਂ ਇੱਕ ਯਾਦ ਰੱਖਿਓ ਇਹਦੇ ਵਿੱਚ ਕਲੀਅਰ ਕੱਟ ਲਿਖਿਆ ਹੋਇਆ ਹੈ ਕਲੀਅਰ ਕੱਟ ਕਿ ਘਟਾਲਾ ਹੋਇਆ ਹੈ ਔਰ ਮੈਂ ਉਹਨੂੰ ਪੂਰਨ ਵਿਸ਼ਵਾਸ ਤੋਂ ਕਹਿੰਦਾ ਪੂਰਨ ਵਿਸ਼ਵਾਸ ਇਲੈਕਸ਼ਨ ਆਊਗੀ ਚਲੇ ਜਾਊਗੀ 19 ਤਰੀਕ ਨੂੰ ਇਲੈਕਸ਼ਨ ਹੋ ਜਾਣੀ ਹੈ 23 ਨੂੰ ਰਿਜ਼ਲਟ ਆ ਜਾਣੇ ਨੇ 23 ਨੂੰ ਰਿਜ਼ਲਟ ਆ ਜਾਣ ਦੋ ਤੁਹਾਡੇ ਨਾਲ ਬਾਤਾਂ ਰਿਹਾ ਇਹ ਜਿਹੜਾ ਬਹੁਤ ਕਰੋੜੀ ਘਟਾਲਾ ਹੋਇਆ ਹੈ ਇਹ ਜਿਹੜਾ ਬਹੁਤ ਕਰੋੜੀ ਘਟਾਲਾ ਹੋਇਆ ਹੈ ਸਕੂਲ ਦਾ ਇਹਦੇ 'ਚ ਤੁਹਾਨੂੰ ਜੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਨਾ ਕਰਕੇ ਦਿੱਤਾ ਇਹਦੇ 'ਚ ਕਿਹੜੇ ਬੰਦਿਆਂ ਦੇ ਨਿੱਜੀ ਹਿੱਤ ਜੋੜੇ ਹੋਏ ਨੇ ਜੇ ਨਾ ਤੁਹਾਨੂੰ ਕੱਢ ਕੇ ਦਿੱਤੇ ਤਾਂ ਤੁਸੀਂ ਕਹੋ ਦੂਸਰੀ ਗੱਲ ਇਹਦੇ 'ਚ ਮੈਂ ਕੱਲ ਹੋਰ ਕਹਿਣੀ ਚਾਹੂੰਗਾ ਸਤਕਾਰਯੋਗ ਮੇਰੇ মিডিਆ ਵਾਲੇ ਭਰਾਵਾਂ ਨੂੰ ਪੈਣਾ ਨੂੰ ਕਿ ਜਿਹੜੇ ਬੰਦਿਆਂ ਨੇ ਕੱਲ ਜਿਹੜੇ ਅਲੂਮਨੀ ਨੇ ਸਕੂਲ ਦੇ ਅਲੂਮਨੀ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਹੈ ਅਲੂਮਨੀਆਂ ਨੇ ਇਕੱਠੇ ਹੋ ਕੇ ਕਾਈਂਡਲੀ ਇੱਕ ਵਾਰ ਉਹਨਾਂ ਅਲੂਮਨੀਆਂ ਨੂੰ ਪੁਰਾਣੇ ਉੱਥੇ ਪੜਦੇ ਸਟੂਡੈਂਟਸ ਨੂੰ ਤੇ ਉਹਨਾਂ ਦੇ ਮਾਪਿਆਂ ਨੂੰ ਜ਼ਰੂਰ ਜਾ ਕੇ ਪੁੱਛ ਕੇ ਆਇਓ ਕਿ ਇਸ ਬਹੁ ਕਰੋੜੀ ਘਟਾਲੇ ਦੇ ਵਿੱਚ ਕਿਹੜੇ ਲੀਡਰ ਦਾ ਤੇ ਕਿਵੇਂ ਨਾਮ ਬੋਲਦਾ ਸੋ ਇੱਕ ਵਾਰ ਤੋਂ ਫੇਰ ਆਕੇ মিডিਆ ਉਰੇ ਚੱਲ ਕੇ ਆਇਆ ਮੈਂ ਤੁਹਾਡਾ ਧੰਨਵਾਦ ਕਰਦਾ ਔਰ ਮੈਂ ਇਸ ਗੱਲ ਦਾ ਪੂਰਨ ਵਿਸ਼ਵਾਸ ਤਵਾਨਾ ਕਿ ਜਿਹੜੀ ਲੁਧਿਆਣੇ ਦੀ ਇਲੈਕਸ਼ਨ ਬਿਲਕੁਲ ਟਰੂ ਐਂਡ ਫੇਅਰ ਹੋ ਰਹੀ ਹੈ ਔਰ ਲੋਕ ਫਤਵਾ ਜਾਰੀ ਕਰਨਗੇ 19 ਤਰੀਕ ਨੂੰ ਲੋਕ ਆਪ ਹੀ ਡਿਸਾਈਡ ਕਰਦਣਗੇ ਕਿ ਸਾਡਾ ਲੁਧਿਆਣੇ ਵੈਸਟ ਤੋਂ ਜਿਹੜਾ ਲੀਡਰ ਹੋਊਗਾ ਕੌਣ ਚੁਣ ਕੇ ਜਾਊਗਾ ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਨੂੰ ਥੈਂਕ ਯੂ ਵੈਰੀ